ਮੈਂ ਪ੍ਰੋਟੈਸਟ ਦੇ ਵਿੱਚ ਸਪੈਸ਼ਲ ਘਰ ਤੋਂ ਸ਼ਾਮਿਲ ਹੋਣ ਆ ਰਹੀ ਸੀ ਵੀ ਹਾਂ ਵੀ ਮੈਂ ਪ੍ਰੋਟੈਸਟ ਦੇ ਵਿੱਚ ਸ਼ਾਮ- ਸ਼ਾਮਿਲ ਹੋਵਾਂ, ਤੇ ਮੈਂ ਇਹਨਾਂ ਨੂੰ ਆਪਣਾ I card ਦੱਸਿਆ।
ਹੂੰ
ਮੈਂ ਵੀਹ ਪੱਚੀ ਵਾਰ ਇਹਨਾਂ ਨੂੰ ਆਪਣਾ I card check ਕਰਵਾਇਆ, ਇਹਨਾਂ ਨੇ ਖੁਦ ਆਪ- ਆਪ I card check ਕੀਤਾ, ਪਰ ਇਹ ਇਹ ਜਵਾਬ ਦੇ ਰਹੇ ਸੀ ਕਿ ਹਾਂਜੀ, ਥੋੜ੍ਹਾ ਟਾਈਮ ਤੁਸੀਂ ਵੇਟ ਕਰ ਲਓ ਵੀ ਤੁਹਾਨੂੰ ਐਂਟਰੀ ਮਿਲ ਜੂਗੀ।
ਹੂੰ ਫਿਰ ਇੱਕਦਮ ਇੰਨਾ ਅਗਰੈਸਿਵ ਵਾਲਾ ਮਾਹੌਲ ਕਿੱਦਾਂ ਬਣਿਆ ਕਿ ਉਹਨਾਂ ਨੇ ਤੁਹਾਨੂੰ ਧੱਕਾ ਮੁੱਕੀ ਕਰਨ ਦੀ ਕੋਸ਼ਿਸ਼ ਕੀਤੀ ਤੁਹਾਡੇ ਨਾਲ?
ਜਿਹੜੇ ਅੰਦਰ ਸੀ ਉਹਨਾਂ ਨੂੰ ਇਹ ਬਾਹਰ ਜਾਣ ਦੇ ਰਹੇ ਸੀ।
ਹੂੰ
ਛੋਟਾ ਜਿਹਾ ਜਿਹੜਾ ਦਰਵਾਜ਼ਾ ਸੀ, ਇੱਕ ਵਾਰੀ ਇਹਨਾਂ ਨੇ ਮਤਲਬ ਜਿਹੜਾ ਮਤਲਬ ਆਪਾਂ ਪੈਦਲ ਆ ਰਹੇ ਹਾਂ, ਉਹ ਜਿਹੜਾ ਗੇਟ ਸੀ ਉਹ ਵੀ ਇਹਨਾਂ ਨੇ ਓਪਨ ਕੀਤਾ ਸੀ, ਪਰ ਅੰਦਰ ਵਾਲੇ ਬਾਹਰ ਹੀ ਆਏ ਸੀ। ਬਾਹਰ ਵਾਲਿਆਂ ਨੂੰ ਇਹਨਾਂ ਨੇ ਫਿਰ ਵੀ ਅੰਦਰ ਨਹੀਂ ਸੀ ਜਾਣ ਦਿੱਤਾ। ਜਿਹੜਾ ਛੋਟਾ ਜਿਹਾ ਦਰਵਾਜ਼ਾ ਸੀ ਉੱਥੋਂ ਮਤਲਬ ਅੰਦਰ ਵਾਲੇ ਬਾਹਰ ਆ ਰਹੇ ਸੀ, ਪਰ ਬਾਹਰ ਵਾਲੇ ਨੂੰ ਇਹ ਅੰਦਰ ਨਹੀਂ ਸੀ ਜਾਣ ਦੇ ਰਹੇ। ਮੈਂ ਕਿਹਾ ਮੈਂ ਤਾਂ ਅੰਦਰ ਜਾਣਾ, ਵੀ ਮੈਂ ਇੱਥੋਂ ਟੱਪ ਕੇ ਚੱਲ ਜਾਂਦੀ, ਜਦੋਂ ਇਹ ਮੈਨੂੰ ਗੇਟ ਤੋਂ ਹੀ ਨਹੀਂ ਜਾਣ ਦਿੰਦੇ। ਵੀ ਮੈਂ ਆਪਣਾ ਇਹਨਾਂ ਨੂੰ I card ਵੀ ਦੱਸਿਆ, ਉਦੋਂ ਲੇਡੀ ਸਟਾਫ ਮੇਰੇ ਨਾਲ ਹੱਥੋਂ ਮੁੱਕੀ ਹੋਈ ਸੀ, ਧੱਕਾ ਵੀ ਲਾਪੀ ਕਰਨ, ਬਾਂਹ ਲਾਪੀ ਖਿੱਚਣ, ਮੇਰੀ ਕੇਸਾਂ ਨੂੰ ਹੱਥ ਪਾਇਆ ਸੀ ਉਹਨਾਂ ਨੇ।
ਹੂੰ ਮੈਨੂੰ ਲੱਗਦਾ ਉਸ ਤੋਂ ਬਾਅਦ ਤੁਹਾਡਾ ਪਾਰਾ ਬਹੁਤ ਜ਼ਿਆਦਾ ਵਧ ਗਿਆ ਸੀ।
ਤੇ ਪਹਿਲਾਂ ਇਹਨਾਂ ਨੇ ਮੇਰੇ ਕੇਸਾਂ ਤੇ ਹੱਥ ਪਾਇਆ ਸੀ, ਉਦੋਂ ਥੋੜ੍ਹਾ ਜ਼ਿਆਦਾ ਗੁੱਸਾ ਆਇਆ। ਉਦੋਂ ਹੀ ਕਿਹਾ ਹੋਇਆ ਸੀ ਕਿ ਵੀ ਮੇਰੇ ਕੇਸਾਂ ਨੂੰ ਛੱਡ ਦੇ, ਵੀ ਮੇਰੀ ਬਾਂਹ ਛੱਡ ਦੇ, ਵੀ ਨਹੀਂ ਤੂੰ ਆਪਣਾ ਹਿਸਾਬ ਲਾ ਲਈ। ਵੀ ਮੈਂ ਉਹਨਾਂ ਨੂੰ ਇੰਨੀ ਵਾਰੀ ਕਿਹਾ ਕਿ ਵੀ ਮੇਰੀ ਬਾਂਹ ਛੱਡ ਦਿਓ, ਬਾਂਹ ਛੱਡ ਦਿਓ, ਵੀ ਤੁਸੀਂ ਸਿੱਧਾ ਗੇਟ ਖੋਲ੍ਹ ਦਿਓ, ਵੀ ਜਦੋਂ ਮੈਂ ਤੁਹਾਨੂੰ ਆਪਣਾ I card ਚੈੱਕ ਕਰਵਾ ਤਾ ਵੀ ਤੁਸੀਂ ਮੈਨੂੰ ਕਿਉਂ ਨਹੀਂ ਅੰਦਰ ਜਾਣ ਦਿੰਦੇ।
ਹੂੰ
ਮੈਂ ਉਹਨਾਂ ਨੂੰ I card we check ਕਰਵਾ ਦਿੱਤਾ। ਉਹ ਕਹਿੰਦੇ ਵੀ ਕੋਈ ਨਾ, ਜਦੋਂ ਮੈਂ ਉੱਥੇ ਗੇਟ ਦੇ ਵਿੱਚ ਸੀ, ਕਹਿੰਦੇ ਵੀ ਕੋਈ ਨਾ ਵੀ ਤੁਸੀਂ ਪਿੱਛੇ ਆ ਜਾਓ, ਵੀ ਕੋਈ ਨਾ ਵੀ ਮੈਂ ਗੇਟ ਖੁਲਵਾ ਦਿੰਦੀ ਹਾਂ, ਵੀ ਸਾ ਐਸੀ ਵੀ ਯੂਨੀਫਾਰਮ ਪਾਈ ਹੋਈ, ਵੀ ਸਾਡੇ ਤੇ ਵੀ ਗੱਲ ਆਉਂਦੀ।
ਹੂੰ
ਤੇ ਜਦੋਂ ਉਹਨਾਂ ਨੇ ਕਿਹਾ ਵੀ ਗੇਟ ਖੁਲਵਾ ਦਾਂਗੇ, ਮੈਂ ਕਿਹਾ ਪਹਿਲਾਂ ਵੀ ਤੁਸੀਂ ਗੇਟ ਖੋਲ੍ਹੋ ਵੀ ਮੈਂ ਤਾਂ ਆਉਂਗੀ।
ਹੂੰ
ਤਾਂ ਚਲੋ ਉਹਨਾਂ ਨੇ ਥੋੜ੍ਹੇ ਟਾਈਮ ਵੇਟ ਕੀਤੀ, ਫਿਰ ਉਹਨਾਂ ਨੇ ਗੇਟ ਖੋਲ੍ਹ ਦਿੱਤਾ ਸੀ। ਫਿਰ ਮਤਲਬ ਮੈਨੂੰ ਵੀ ਨੋਰਮਲ ਅੰਦਰ ਐਂਟਰੀ ਮਿਲ ਗਈ ਸੀ।
ਇਹ ਲੱਗਦਾ ਪੇਸ਼ੈਂਟ ਤੁਹਾਡੇ ਚੈੱਕ ਕੀਤੇ ਜਾ ਰਹੇ ਸੀ ਜਿਸ ਤਰ੍ਹਾਂ ਇਹ ਸਭ ਚੀਜ਼ਾਂ ਹੋ ਰਹੀ, ਕਿਉਂਕਿ ਸਵੇਰੇ ਵੀ ਬਹੁਤ ਸਾਰੇ ਸਟੂਡੈਂਟਸ ਨੂੰ ਰੋਕਿਆ ਗਿਆ ਤੇ ਉਸ ਤੋਂ ਬਾਅਦ ਅਗਰੈਸ਼ਨ ਇੰਨਾ ਜ਼ਿਆਦਾ ਸੀਗਾ ਕਿ ਹੁਣ ਹਰ ਇੱਕ ਬੰਦਾ ਇਸ ਯੂਨੀਵਰਸਿਟੀ ਦੇ ਅੰਦਰ ਦਾਖਲ ਹੈ।
ਹਾਂਜੀ, ਅੰਦਰ ਦਾਖਲ। ਇਹਨਾਂ ਨੂੰ ਪਤਾ ਵੀ ਜੇ ਅਸੀਂ ਅੰਦਰ ਨਹੀਂ ਆਉਣ ਦਿੱਤਾ ਤਾਂ ਹੋਰ ਵੀ ਮਤਲਬ ਮਾਹੌਲ ਗਰਮ ਹੋਊਗਾ, ਹੱਥੋਂ ਪਾਈ ਹੋਊਗੀ ਪੁਲਿਸ ਦੇ ਨਾਲ, ਲਾਠੀ ਚਾਰਜ ਹੋਊਗਾ।
ਹੂੰ ਹੂੰ
ਫਿਰ ਫਿਰ ਉਹ ਹੈ ਕਿ ਵੀ ਥੋੜ੍ਹਾ ਜ਼ਿਆਦਾ ਹੋਰ ਗਰਮ ਮਾਹੌਲ ਹੋ ਜਾਣਾ, ਫਿਰ ਥੋੜ੍ਹਾ ਮਤਲਬ ਪੁਲਿਸ ਮੁਲਾਜ਼ਮ ਵੀ ਥੋੜ੍ਹਾ ਸ਼ਾਂਤ ਨੇ।
ਹੂੰ ਹੂੰ ਕਿਉਂਕਿ ਨੋਟੀਫਿਕੇਸ਼ਨ ਤਾਂ ਵਾਪਸ ਲੈ ਲਿੱਤਾ ਗਿਆ ਕਿਤੇ ਨਾ ਕਿਤੇ, ਕਿਉਂਕਿ ਨੋਟੀਫਿਕੇਸ਼ਨ ਦੇ ਪਹਿਲਾਂ ਸੀਗਾ ਕਿ ਜਿਹੜੀ ਸੈਨੇਟ ਰੱਦ ਕੀਤੀ ਜਾ ਰਹੀ ਹੈ।
ਹਾਂਜੀ।
ਹੁਣ ਕਿੱਥੇ ਕਹਿ ਸਕਦੇ ਗਰਾਰੀ ਅੜੀ ਹੋਈ ਹੈ ਕਿ ਹਜੇ ਵੀ ਸਟੂਡੈਂਟ ਕਹਿੰਦੇ ਕਿ ਅਸੀਂ ਨਹੀਂ ਮੰਨਣਾ ਹੈਗਾ?
ਜਦੋਂ ਇਹ ਵੀ ਮਤਲਬ ਵੋਟਾਂ ਲਈ ਵੀ ਇਹ ਹਾਮੀ ਨਹੀਂ ਭਰ ਭਰ ਦਿੰਦੇ ਕਿ ਹਾਂ ਵੀ ਤਰੀਕ ਨਹੀਂ ਐਲਾਨ ਕਰਨ ਦਿੰਦੇ, ਉਦੋਂ ਤੱਕ ਇਹ ਧਰਨਾ ਚੱਲੂਗਾ।